ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ, ਤੇ ਜਿਹੜੀ ਸਰਕਾਰ ਹੈ, ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ। ਮੁੱਖ ਮੰਤਰੀ ਬਿਮਾਰ ਨਹੀਂ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ। ਤੇ ਇਹਨਾਂ ਦੇ ਆਪਣਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਹਸਪਤਾਲਾਂ 'ਚ ਜਾ ਕੇ ਪੈ ਗਏ। ਤੇ ਨਾਲ ਨਾਲ ਇੱਕ ਉਹ ਫੁੱਫੜ ਭੱਜਿਆ ਫਿਰਦਾ ਹੈ। ਫੁੱਫੜ ਦਾ ਵਿਆਹ 'ਚ ਮਾਣ ਨਹੀਂ ਹੁੰਦਾ। ਇਹ ਸਰਕਾਰ ਵੀ ਦੇ ਵੀ ਕਾਟੋ ਕਲੇਸ਼ ਉਹਦੇ ਨਾਲ ਪਿਆ ਹੋਇਆ। ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ Punjab ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਤੇ ਕੱਲ੍ਹ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ ਕਿਆ ਰਾਹਤ ਕਾਰਜ ਦਿੱਤੇ ਜਾਣ। ਕੱਲ੍ਹ ਹੋਣੀ ਸੀ ਕੈਬਨਿਟ ਦੀ ਮੀਟਿੰਗ, ਉਹ ਵੀ ਇਹਨਾਂ ਨੇ ਆਪਣੇ ਕਾਟੋ ਕਲੇਸ਼ ਕਰਕੇ ਪੋਸਟਪੋਨ ਕਰਤੀ ਹੈ। ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਹਰ ਫਰੰਟ ਤੇ ਜੂਝ ਰਹੇ ਹੈ, ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ ਹੈ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ, ਹਰ ਲੋਕ Punjab ਦੇ ਲੱਗੇ ਹੋਏ ਹੈ। ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ Punjab ਦੀ ਦੇ ਵਿੱਚ ਸਾਡੇ ਭੂਪੇਸ਼ ਬਘੇਲ ਜੀ, ਰਾਹੁਲ ਗਾਂਧੀ ਜੀ ਦਾ ਨਾਲ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ ਹੈ। ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਭੇਜਿਆ, ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ। ਤੇ ਜਿਹੜੀ ਸਰਕਾਰ ਹੈ, ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ। ਮੁੱਖ ਮੰਤਰੀ ਬਿਮਾਰ ਨਹੀਂ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ। ਤੇ ਇਹਨਾਂ ਦੇ ਆਪਣਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਹਸਪਤਾਲਾਂ 'ਚ ਜਾ ਕੇ ਪੈ ਗਏ। ਤੇ ਨਾਲ ਨਾਲ ਇੱਕ ਉਹ ਫੁੱਫੜ ਭੱਜਿਆ ਫਿਰਦਾ ਹੈ। ਫੁੱਫੜ ਦਾ ਵਿਆਹ 'ਚ ਮਾਣ ਨਹੀਂ ਹੁੰਦਾ। ਇਹ ਸਰਕਾਰ ਵੀ ਦੇ ਵੀ ਕਾਟੋ ਕਲੇਸ਼ ਉਹਦੇ ਨਾਲ ਪਿਆ ਹੋਇਆ। ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ Punjab ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਤੇ ਕੱਲ੍ਹ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ ਕਿਆ ਰਾਹਤ ਕਾਰਜ ਦਿੱਤੇ ਜਾਣ। ਕੱਲ੍ਹ ਹੋਣੀ ਸੀ ਕੈਬਨਿਟ ਦੀ ਮੀਟਿੰਗ, ਉਹ ਵੀ ਇਹਨਾਂ ਨੇ ਆਪਣੇ ਕਾਟੋ ਕਲੇਸ਼ ਕਰਕੇ ਪੋਸਟਪੋਨ ਕਰਤੀ ਹੈ। ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਹਰ ਫਰੰਟ ਤੇ ਜੂਝ ਰਹੇ ਹੈ, ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ ਹੈ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ, ਹਰ ਲੋਕ Punjab ਦੇ ਲੱਗੇ ਹੋਏ ਹੈ। ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ Punjab ਦੀ ਦੇ ਵਿੱਚ ਸਾਡੇ ਭੂਪੇਸ਼ ਬਘੇਲ ਜੀ, ਰਾਹੁਲ ਗਾਂਧੀ ਜੀ ਦਾ ਨਾਲ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ ਹੈ। ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਭੇਜਿਆ, ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ।
ਤੇ ਜਿਹੜੀ ਸਰਕਾਰ ਹੈ, ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ। ਮੁੱਖ ਮੰਤਰੀ ਬਿਮਾਰ ਨਹੀਂ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ। ਤੇ ਇਹਨਾਂ ਦੇ ਆਪਣਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਹਸਪਤਾਲਾਂ 'ਚ ਜਾ ਕੇ ਪੈ ਗਏ। ਤੇ ਨਾਲ ਨਾਲ ਇੱਕ ਉਹ ਫੁੱਫੜ ਭੱਜਿਆ ਫਿਰਦਾ ਹੈ। ਫੁੱਫੜ ਦਾ ਵਿਆਹ 'ਚ ਮਾਣ ਨਹੀਂ ਹੁੰਦਾ। ਇਹ ਸਰਕਾਰ ਵੀ ਦੇ ਵੀ ਕਾਟੋ ਕਲੇਸ਼ ਉਹਦੇ ਨਾਲ ਪਿਆ ਹੋਇਆ। ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ Punjab ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਤੇ ਕੱਲ੍ਹ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ ਕਿਆ ਰਾਹਤ ਕਾਰਜ ਦਿੱਤੇ ਜਾਣ। ਕੱਲ੍ਹ ਹੋਣੀ ਸੀ ਕੈਬਨਿਟ ਦੀ ਮੀਟਿੰਗ, ਉਹ ਵੀ ਇਹਨਾਂ ਨੇ ਆਪਣੇ ਕਾਟੋ ਕਲੇਸ਼ ਕਰਕੇ ਪੋਸਟਪੋਨ ਕਰਤੀ ਹੈ। ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਹਰ ਫਰੰਟ ਤੇ ਜੂਝ ਰਹੇ ਹੈ। ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ ਹੈ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ, ਹਰ ਲੋਕ Punjab ਦੇ ਲੱਗੇ ਹੋਏ ਹੈ। ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ, Punjab ਦੀ ਦੇ ਵਿੱਚ ਸਾਡੇ ਭੂਪੇਸ਼ ਬਘੇਲ ਜੀ, ਰਾਹੁਲ ਗਾਂਧੀ ਜੀ ਦਾ ਨਾਲ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ ਹੈ। ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਭੇਜਿਆ ਹੈ।